ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਅੱਜ ਮੈਂ ਜਮਾਉਣ ਲੱਗੀ ਸੀ ਦਹੀਂ। ਤੇ ਇਹ ਦੇਖੋ ਜੀ, ਇੱਕ ਗਲਾਸ ਦੁੱਧ ਹੈ। ਇਹਨੂੰ ਆਪਾਂ ਥੋੜਾ ਨਿੱਘਾ ਨਿੱਘਾ ਗਰਮ ਕਰ ਲਾਂਗੇ ਤੇ ਜ਼ਿਆਦਾ ਗਰਮ ਨਹੀਂ ਕਰਨਾ, ਬਸ ਥੋੜਾ ਜਿਹਾ ਹੀ ਕਰਨਾ ਹੈ। ਤੇ ਇਹਦੀ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਆਪਾਂ ਦਹੀਂ ਜਮਾਣੀ ਆ, ਕਿਉਂਕਿ ਸਰਦੀਆਂ ਦੇ ਵਿੱਚ ਹਮੇਸ਼ਾ ਹੀ ਇਹ ਦਿੱਕਤ ਆਉਂਦੀ ਹੈ ਕਿ ਜਦੋਂ ਆਪਾਂ ਰਾਤ ਨੂੰ ਦਹੀਂ ਜਮਾਉਂਦੇ ਹਾਂ ਤਾਂ ਦੁੱਧ ਠਰ ਜਾਂਦਾ ਏ ਅਤੇ ਉਹ ਦਹੀਂ ਆਪਣੀ ਜਿਹੜੀ ਜੰਮਦੀ ਨਹੀਂ। ਸਵੇਰੇ ਜਦੋਂ ਆਪਾਂ ਵੇਖਦੇ ਹਾਂ ਤਾਂ ਉਸੇ ਤਰ੍ਹਾਂ ਹੀ ਦੁੱਧ ਪਿਆ ਹੁੰਦਾ ਏ ਅਤੇ ਆਪਾਂ ਨੂੰ ਗਰਮ ਕੱਪੜੇ ਦੇ ਨਾਲ ਢੱਕਣਾ ਪੈਂਦਾ ਏ। ਅਤੇ ਇਹ ਮੈਂ ਦਹੀਂ ਲਈ ਆ, ਦੋ ਕੁ ਚਮਚ ਦਹੀਂ ਆ। ਤੁਸੀਂ ਚਾਹੋ ਤਾਂ ਲੈ ਸਕਦੇ ਹੋ ਲੱਸੀ ਵੀ। ਅਤੇ ਇਹ ਆਪਾਂ ਕੈਟਲ ਦੇ ਵਿੱਚ ਪਾ ਦਿਆਂਗੇ ਦਹੀਂ ਨੂੰ। ਦਹੀਂ ਨੂੰ ਕੈਟਲ ਦੇ ਵਿੱਚ ਪਾ ਕੇ ਅਤੇ ਜਿਹੜਾ ਆਪਾਂ ਨਿੱਘਾ ਨਿੱਘਾ ਗਰਮ ਕੀਤਾ ਦੁੱਧ, ਜ਼ਿਆਦਾ ਗਰਮ ਨਹੀਂ ਕਰਨਾ, ਬਸ ਨਿੱਘਾ ਜਿਹਾ ਹੀ ਰੱਖਣਾ, ਜਿਸ ਤਰ੍ਹਾਂ ਆਪਾਂ ਦਹੀਂ ਜਮਾਉਣ ਵਾਲਾ ਕਰੀਦਾ ਏ। ਅਤੇ ਇਹਨੂੰ ਆਪਾਂ ਕੈਟਲ ਦੇ ਵਿੱਚ ਪਾ ਦਿਆਂਗੇ ਅਤੇ ਕੈਟਲ 'ਚ ਪਾ ਕੇ ਅਤੇ ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਿਆਂਗੇ, ਢੱਕਣ ਲਾ ਦਿਆਂਗੇ ਘੁੱਟ ਕੇ। ਅਤੇ ਇਹਦੇ 'ਚ ਕੀ ਹੋਵੇਗਾ ਕਿ ਦੋ ਤਿੰਨ ਘੰਟੇ ਤੱਕ ਜਿਹੜਾ ਦੁੱਧ ਠਰਦਾ ਨਹੀਂ ਅਤੇ ਓਨੇ ਚਿਰ ਦੀ ਦਹੀਂ ਵਧੀਆ ਜੰਮ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਇਸੇ ਤਰ੍ਹਾਂ ਦਹੀਂ ਜਮਾਉਂਦੇ ਹਾਂ ਤਾਂ ਉਹ ਨਾ ਦੁੱਧ ਠਰ ਜਾਂਦਾ ਹੈ ਅਤੇ ਆਪਾਂ ਨੂੰ ਢੱਕਣਾ ਪੈਂਦਾ ਹੈ। ਅਤੇ ਇਹ ਜੀ ਸਵੇਰ ਹੁਣ ਹੋ ਗਈ ਹੈ ਅਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦਹੀਂ ਜੰਮ ਗਈ ਆ। ਇਹ ਦੇਖੋ ਜੀ, ਬਹੁਤ ਵਧੀਆ ਦਹੀਂ ਜੰਮ ਗਈ ਆ। ਅਤੇ ਇਸੇ ਤਰ੍ਹਾਂ ਤੁਸੀਂ ਵੀ ਦਹੀਂ ਜਮਾ ਸਕਦੇ ਹੋ। ਇਹ ਗਾਂ ਦਾ ਦੁੱਧ ਏ ਮੇਰੇ ਕੋਲ, ਜਿਹੜੀ ਮੈਂ ਦਹੀਂ ਜਮਾਈ ਆ, ਅਤੇ ਕਿਉਂ ਇਸ ਕਰਕੇ ਥੋੜ੍ਹਾ ਜਿਹਾ ਪਤਲੀ ਜੰਮੀ ਆ, ਅਤੇ ਮੱਝ ਦੇ ਦੁੱਧ ਦੀ ਤਾਂ ਮੋਟੀ ਮੋਟੀ ਜੰਮਦੀ ਹੈ ਬਹੁਤ ਵਧੀਆ ਦਹੀਂ। ਅਤੇ ਇਹ ਤੁਸੀਂ ਇਸ ਤਰ੍ਹਾਂ ਦਹੀਂ ਜਮਾ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਨਾ ਹਮੇਸ਼ਾ ਹੀ ਦਿੱਕਤ ਆਉਂਦੀ ਹੈ ਦਹੀਂ ਜਮਾਉਣ ਦੀ। ਜਾਂ ਤਾਂ ਆਪਾਂ ਨੂੰ ਢੱਕਣਾ ਪੈਂਦਾ ਏ, ਤੌਲੀਏ ਦੇ ਵਿੱਚ ਲਪੇਟ ਕੇ ਰੱਖਣਾ ਪੈਂਦਾ ਹੈ ਦੁੱਧ ਨੂੰ, ਅਤੇ ਫਿਰ ਦਹੀਂ ਜੰਮਦੀ ਆ। ਅਤੇ ਜੇ ਘਰ ਠਰ ਜਾਵੇ ਤਾਂ ਫਿਰ ਜੰਮਦੀ ਨਹੀਂ ਦਹੀਂ, ਇਸੇ ਤਰ੍ਹਾਂ ਰਹਿ ਜਾਂਦਾ ਦੁੱਧ ਦਾ ਦੁੱਧ, ਸਵੇਰ ਨੂੰ ਪਿਆ ਹੁੰਦਾ। ਅਤੇ ਇਸ ਤਰ੍ਹਾਂ ਤੁਸੀਂ ਕੈਟਲ ਦੇ ਵਿੱਚ ਜਮਾਓਗੇ ਤਾਂ ਬਹੁਤ ਵਧੀਆ ਦਹੀਂ ਜੰਮ ਕੇ ਤਿਆਰ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦੇਖ ਸਕੋ ਜੀ।